ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਕਈ ਦਿਨਾਂ ਤੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਇੱਕ ਦਿਲ ਦੇ ਵਿੱਚੋਂ ਹੌਸਲਾ ਜਿਹਾ ਨਹੀਂ ਪੈਦਾ ਹੋਇਆ ਇਸ ਵੀਡੀਓ ਨੂੰ ਬਣਾਉਣ ਲਈ, ਕਿਉਂਕਿ ਸਮਾਜ ਵਿੱਚ ਦੇਖਦੇ ਹਾਂ ਕਿਵੇਂ ਧੀਆਂ ਨੂੰ ਬੇਪਤ ਕੀਤਾ ਜਾਂਦਾ, ਉਹਨਾਂ ਦੇ ਜਜ਼ਬਾਤਾਂ ਨਾਲ ਖੇਡਿਆ ਜਾਂਦਾ ਤੇ ਕਿਵੇਂ ਇੱਕ ਕੇਰਲਾ ਦੇ ਆਪਣੇ ਕਲਾ ਕਲਕੱਤਾ ਦੇ ਵਿੱਚ ਇੱਕ ਲੇਡੀ ਡਾਕਟਰ ਨਾਲ ਜੋ ਸਮੂਹਿਕ ਬਲਾਤਕਾਰ ਹੋਇਆ, ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਧੀਆਂ ਸੇਫ ਹੋਣਗੀਆਂ। ਇਹ ਘਿਨਾਉਣੀਆਂ ਘਟਨਾਵਾਂ ਅੱਜ ਤੋਂ ਨਹੀਂ, ਪਿਛਲੇ ਕਈ ਸਾਲਾਂ ਤੋਂ ਹੋ ਰਹੀਆਂ ਨੇ ਤੇ ਉੱਥੇ ਹਜੇ ਤੱਕ ਸਾਡੇ ਕੋਲ ਇੱਦਾਂ ਦਾ ਕਾਨੂੰਨ ਨਹੀਂ ਬਣ ਸਕਿਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ ਰੋਕ ਸਕੀਏ ਤੇ ਪਾਬੰਦੀ ਲਾ ਸਕੀਏ ਜਾਂ ਫਿਰ ਇਹਨਾਂ ਨੂੰ ਕਿਸੇ ਵਿਸ਼ੇ ਤੱਕ ਲਿਜਾ ਸਕੀਏ ਜਿੱਥੇ ਲੋਕ ਇਹੋ ਜਿਹੇ ਅਪਰਾਧ ਕਰਨ ਤੋਂ ਡਰਨ ਜਾਂ ਲੋਕਾਂ ਦੇ ਮਨਾਂ ਦੇ ਵਿੱਚ ਇਹ ਡਰ ਪੈਦਾ ਹੋਵੇ ਕਿ ਅਗਰ ਅਸੀਂ ਇਸ ਦੀਆਂ ਘਟਨਾਵਾਂ ਨੂੰ ਅੰਜਾਮ ਅੰਜਾਮ ਦੇਵਾਂਗੇ ਤਾਂ ਇਸ ਦੀ ਸਜ਼ਾ ਮੌਤ ਹੋ ਸਕਦੀ ਹੈ। ਪਰ ਹਜੇ ਤੱਕ ਇਹ ਘਟਨਾਵਾਂ ਇਸ ਲਈ ਹੋ ਰਹੀਆਂ ਨੇ ਕਿਉਂਕਿ ਜੋ ਇਹੋ ਜਿਹੇ ਘਿਨਾਉਣੇ ਅਪਰਾਧ ਕਰਦੇ ਨੇ, ਉਹਨਾਂ ਨੂੰ ਜਾਂ ਤਾਂ ਉਮਰ ਕੈਦ ਹੋ ਜਾਂਦੀ ਆ, ਜਾਂ ਤਾਂ ਫਿਰ ਉਹ ਬੇਪਤ ਧੀ ਨੂੰ ਮਾਰ ਦਿੰਦੇ ਨੇ, ਜਾਂ ਫਿਰ ਉਹਨੂੰ ਸਮਾਜ ਵਿੱਚ ਮਰਨ ਲਈ ਮਜਬੂਰ ਕਰ ਦਿੱਤਾ ਜਾਂਦਾ, ਜਾਂ ਫਿਰ ਕੋਰਟ ਕਚਹਿਰੀਆਂ ਵਿੱਚ ਜਲੀਲ ਕੀਤਾ ਜਾਂਦਾ ਕਿ ਕਿਵੇਂ ਹੋਇਆ, ਫਲਾਨਾ ਧਮਕਾਨਾ ਕਰਕੇ ਉਹ ਆਪਣੇ ਆਪ ਸੁਸਾਈਡ ਕਰ ਲੈਂਦੀ ਆ। ਸੋ ਵੱਖ-ਵੱਖ ਮੁਲਕਾਂ ਦੇ ਜੋ ਇਹੋ ਜਿਹੇ ਰੇਪ ਕੇਸ ਦੇ ਜੋ ਸਜ਼ਾਵਾਂ ਨੇ, ਉਹ ਵੱਖੋ ਵੱਖਰੀਆਂ ਨੇ, ਪਰ ਸਾਡੇ ਮੁਲਕ ਦੇ ਵਿੱਚ ਅਜੇ ਇਹ ਜਿਹਾ ਸਿਸਟਮ ਅਸੀਂ ਲਾਗੂ ਨਹੀਂ ਕਰ ਸਕੇ ਕਿ ਅਗਰ ਕੋਈ ਸਮੂਹਿਕ ਬਲਾਤਕਾਰ ਕਰਦਾ ਜਾਂ ਬਲਾਤਕਾਰ ਕਰਦਾ, ਉਸਦਾ ਮਾਮਲਾ ਤੈਅ ਹੁੰਦਾ ਤਾਂ ਉਸਨੂੰ ਗੋਲੀ ਮਾਰ ਦਿਓ, ਫਾਂਸੀ ਚਾੜ੍ਹ ਦਿਓ, ਕਰੰਟ ਲਾ ਦਿਓ ਜਾਂ ਕੁਛ ਵੀ ਕਰ ਦਿਓ, ਪਰ ਉਸਨੂੰ ਸਮਾਜ ਵਿੱਚ ਨਾ ਰਹਿਣ ਦਿਓ। ਜਦੋਂ ਫਿਰ ਇਹਨਾਂ ਲੋਕਾਂ ਨੂੰ ਕੋਈ ਸਜ਼ਾ ਨਹੀਂ ਮਿਲਦੀ ਜਾਂ ਇਹ ਲੋਕ ਦੇਖਦੇ ਨੇ ਕਿ ਹਾਂ, ਉਹਨਾਂ ਨਾਲ ਕੀ ਹੋ ਗਿਆ ਤੇ ਸਾਡਾ ਕੀ ਹੋ ਜਾਊਗਾ, ਫਿਰ ਉਹਨਾਂ ਨੂੰ ਹੋਰ ਉਤਸ਼ਾਹ ਮਿਲ ਜਾਂਦਾ ਇਹੋ ਜਿਹੀਆਂ ਚੀਜ਼ਾਂ ਕਰਨ ਨੂੰ। ਪਰ ਇਹ ਚੀਜ਼ਾਂ 'ਤੇ ਅਗਰ ਪੂਰਨ ਰੂਪ 'ਤੇ ਅਸੀਂ ਪਾਬੰਦੀ ਲਾਉਣੀ ਆ ਤਾਂ ਸਾਨੂੰ ਕਾਨੂੰਨ ਦੇ ਵਿੱਚ, ਸਿਸਟਮ ਦੇ ਵਿੱਚ ਅਜਿਹਾ ਕਾਨੂੰਨ ਲੈ ਕੇ ਆਉਣਾ ਪਊਗਾ ਕਿ ਇਹਦੀ ਸਜ਼ਾ ਸਿਰਫ ਮੌਤ ਹੋਵੇ, ਮੌਤ ਹੀ ਨਾ ਹੋਵੇ। ਬਲਾਤਕਾਰ ਜੋ ਸਮੂਹਿਕ ਬਲਾਤਕਾਰ ਕਰਦੇ ਨੇ, ਉਹਨਾਂ ਦੀ ਸਜ਼ਾ ਭਿਆਨਕ, ਡਰਾਵਣੀ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਲੋਕ ਇਹੋ ਜਿਹੇ ਮਨ ਦੇ ਵਿੱਚ ਵਿਚਾਰ ਨਾ ਲਿਆਉਣ ਕਿ ਅਸੀਂ ਇਹ ਕੰਮ ਨੂੰ ਅੰਜਾਮ ਦੇਣਾ। ਸੋ ਸਾਡੇ ਭਾਰਤ ਦੇ ਵਿੱਚ ਇਹਦੀ ਹੁਣ ਤੱਕ ਸਜ਼ਾ ਉਮਰ ਕੈਦ ਸੀਗੀ, ਪਰ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਇੱਕ ਬਲਾਤਕਾਰੀ ਵਿਰੋਧੀ ਜੋ ਬਿੱਲ ਪਾਸ ਹੋਇਆ, ਉਹਦੀ ਸਜ਼ਾ ਵਧਾ ਕੇ ਉਮਰ ਕੈਦ ਜ਼ਰੂਰ ਕੀਤੀ ਗਈ ਆ, ਪਰ ਹਜੇ ਬਲਾਤਕਾਰ ਦੇ ਦੋਸ਼ੀ ਨੂੰ ਕਿਸੇ ਨੂੰ ਫਾਂਸੀ ਨਹੀਂ ਲਗਾਈ, ਜੋ ਕਿ ਬਹੁਤ ਮੰਦਭਾਗੀ ਘਟਨਾ ਜਿਹਦਾ ਅੰਜਾਮ ਅਸੀਂ ਭੁਗਤ ਰਹੇ ਹਾਂ। ਧੀਆਂ ਭੈਣਾਂ ਅੱਜ ਬਾਹਰ ਨਿਕਲਣ ਲੱਗੀਆਂ ਮਹਿਫੂਜ਼ ਨਹੀਂ, ਰਸਤਿਆਂ 'ਤੇ ਤੁਰਨ ਲੱਗੀਆਂ ਸੇਫ ਨਹੀਂ, ਸਕੂਲ ਕਾਲਜ ਗਈਆਂ ਸੇਫ ਨਹੀਂ। ਇਹ ਨਹੀਂ ਪਤਾ ਸ਼ਾਮ ਤੱਕ ਉਹਨਾਂ ਨਾਲ ਕੀ ਅਣਗੋਹੀ ਘਟਨਾ ਵਾਪਰ ਜਾਣੀ।
ਪਰ ਸਾਡੇ ਭਾਰਤ ਦੇ ਵਿੱਚ ਚੌਦਾਂ ਸਾਲ ਤੱਕ ਅਗਰ ਇਸ ਸਜ਼ਾ ਜੇ ਕੋਈ ਅਪਰਾਧ ਕਰਦਾ ਤਾਂ ਉਹਨੂੰ ਸਜ਼ਾ ਉਮਰ ਕੈਦ ਸੀ। ਪਰ ਕਈ ਦੁਰਲੱਭ ਮਾਮਲਿਆਂ ਵਿੱਚ ਜਿਵੇਂ ਸਮੂਹਿਕ ਬਲਾਤਕਾਰ ਹੋ ਗਿਆ ਜਾਂ ਗੈਂਗ ਰੇਪ ਹੋ ਗਿਆ ਜਾਂ ਫਿਰ ਪਲੈਨਿੰਗ ਕਰਕੇ ਉਹਦੇ ਵਿੱਚ ਸਜ਼ਾ ਮੌਤ ਕਰ ਦਿੱਤੀ ਗਈ ਸੀ। ਪਰ ਇੱਕ ਜ਼ਿਕਰਯੋਗ ਅਸੀਂ ਗੱਲ ਦੇਖੀਏ, ਸਾਡਾ ਗੁਆਂਢੀ ਮੁਲਕ ਹੈ ਪਾਕਿਸਤਾਨ, ਗੁਆਂਢੀ ਸੂਬਾ ਸਾਡਾ ਹੀ ਹੈ ਪਾਕਿਸਤਾਨ, ਉੱਥੇ ਅਜਿਹੀ ਇਸ ਦੀ ਸਜ਼ਾ ਮੌਤ ਹੀ ਆ। ਸਿਰਫ rapecase ਦੀ ਸਜ਼ਾ ਮੌਤ ਨਹੀਂ, ਹਾਲਾਂਕਿ ਬੱਚੀਆਂ ਨਾਲ ਛੇੜਛਾੜ ਕਰਨਾ, ਜਬਰਨ ਜਨਾਹ ਕਰਨਾ, ਇਸ ਦੀ ਸਜ਼ਾ ਵੀ ਮੌਤ ਹੈ। ਭਾਵੇਂ ਪਾਕਿਸਤਾਨ ਸਾਡੇ ਕਿਸੇ ਮੁਕਾਬਲੇ ਦੇ ਵਿੱਚ ਨਹੀਂ, ਪਰ ਉੱਥੇ ਕਾਨੂੰਨ ਵਿਵਸਥਾ ਧੀਆਂ ਲਈ ਬਹੁਤ ਵਧੀਆ। ਪਾਕਿਸਤਾਨ ਦੇ ਵਿੱਚ ਅਗਰ ਕਿਸੇ ਔਰਤ 'ਤੇ ਹਮਲਾ ਕੀਤਾ ਜਾਂਦਾ, ਉਸਦੇ ਸਰੀਰ ਨੂੰ ਜਾਣਬੁੱਝ ਕੇ ਜਨਤਕ ਕੀਤਾ ਜਾਂਦਾ, ਪ੍ਰਦਰਸ਼ਿਤ ਕੀਤਾ ਜਾਂਦਾ, ਤਾਂ ਇਸ ਦੀ ਸਜ਼ਾ ਵੀ ਮੌਤ ਹੈ। ਅਤੇ ਬੰਗਲਾਦੇਸ਼ ਵੀ, ਬੰਗਲਾਦੇਸ਼ ਵਿੱਚ ਵੀ ਹਾਲਾਂਕਿ ਕਾਨੂੰਨ ਪ੍ਰਸਤਾਵ ਕੀਤਾ ਗਿਆ, ਪਾਸ ਕੀਤਾ ਗਿਆ ਆਰਡੀਨੈਂਸ ਲਿਆ ਕੇ, ਪਹਿਲਾਂ ਉੱਥੇ ਵੀ ਸਜ਼ਾ ਉਮਰ ਕੈਦ ਸੀ, ਹੁਣ ਉਹ ਬਿੱਲ ਵਿੱਚ ਸੋਧ ਕੀਤਾ ਗਿਆ ਅਤੇ ਉਹਦੀ ਜੋ ਬਿੱਲ ਨੂੰ ਸੋਧ ਕਰਕੇ ਉਹਨੂੰ ਵੀ ਹੁਣ ਮੌਤ ਦੀ ਸਜ਼ਾ ਦੇ ਵਿੱਚ ਤਬਦੀਲ ਕੀਤਾ ਗਿਆ ਵਾ। ਅਤੇ ਪਾਕਿਸਤਾਨ ਦੇ ਵਿੱਚ ਤੁਸੀਂ ਲਾ ਲਓ ਕਿ ਇੰਨੇ ਛੋਟੇ ਮੁਲਕ ਦੇ ਵਿੱਚ ਅਗਰ ਲੋਕ ਇਹ ਚੀਜ਼ਾਂ ਕਰਨ ਤੋਂ ਡਰਦੇ ਨੇ, ਭਾਵੇਂ ਉਹ ਆਪਣੇ ਇਸਲਾਮ ਦੇ ਵਿੱਚ ਕੱਟੜ ਨੇ, ਪਰ ਇੱਕ ਔਰਤ ਦੀ ਇੱਜ਼ਤ ਕਰਨਾ ਜਾਣਦੇ ਨੇ, ਅਤੇ ਉੱਥੇ ਅਗਰ ਇਹੋ ਜਿਹੇ ਕੇਸ ਹੁੰਦੇ ਨੇ ਤਾਂ ਉਹਨੂੰ ਮੌਤ ਦੀ ਸਜ਼ਾ, ਇਸ ਤੋਂ ਇਲਾਵਾ ਹੋਰ ਕੁਛ ਨਹੀਂ। ਅਤੇ ਹੁਣ ਜੇ ਅਸੀਂ ਨੰਬਰ ਦੋ 'ਤੇ, ਨੰਬਰ ਤਿੰਨ 'ਤੇ ਗੱਲ ਕਰੀਏ, ਪਹਿਲਾਂ ਅਸੀਂ ਤੁਹਾਨੂੰ ਭਾਰਤ ਦਾ ਦੱਸਤਾ, ਪਾਕਿਸਤਾਨ ਦਾ ਦੱਸਤਾ, ਹੁਣ ਨੰਬਰ ਤਿੰਨ ਅਸੀਂ ਚੀਨ ਦੀ ਗੱਲ ਕਰਦੇ ਹਾਂ। ਚੀਨ ਦੇ ਵਿੱਚ ਇਹਦੀ ਸਜ਼ਾ ਮੌਤ ਹੈ ਜਾਂ ਕਾਸਟ੍ਰੇਸ਼ਨ। ਹੁਣ ਕਾਸਟ੍ਰੇਸ਼ਨ ਕੀ ਹੁੰਦੀ ਹੈ? ਚੀਨ ਦੇ ਵਿੱਚ ਬਲਾਤਕਾਰ ਦੀ ਸਜ਼ਾ ਮੌਤ ਹੈ ਤਾਂ ਹੈ, ਪਰ ਕੁਝ ਮਾਮਲਿਆਂ ਵਿੱਚ ਕਾਸਟ੍ਰੇਸ਼ਨ ਦੀ ਵਰਤੋਂ ਕੀਤੀ ਜਾਂਦੀ ਹੈ। ਜਾਪਾਨ ਚਾਰ ਨੰਬਰ 'ਤੇ ਆਪਾਂ ਪੜ੍ਹੀਏ, ਜਾਪਾਨ ਅਗਰ ਉਮਰ ਵੀਹ ਸਾਲ ਹੈ, ਬਲਾਤਕਾਰ ਦੇ ਜੁਰਮ ਲਈ ਵੀਹ ਸਾਲ, ਜੇਕਰ ਇਹ ਬਲਾਤਕਾਰ ਜਾਂ ਲੁੱਟ ਖੋਹ ਵਰਗੇ ਕਿਸੇ ਅਪਰਾਧ ਮੌਕੇ 'ਤੇ ਘਾਤਕ ਬਲਾਤਕਾਰ ਹੈ ਤਾਂ ਇਸ ਦੀ ਇੱਕੋ ਇੱਕ ਸਜ਼ਾ ਹੈ ਮੌਤ। ਹੁਣ ਆਪਾਂ ਸਾਊਦੀ ਅਰਬ ਦੀ ਗੱਲ ਕਰੀਏ ਤਾਂ ਕਈ ਕੁਝ ਕੁ ਦਿਨਾਂ ਦੇ ਅੰਦਰ ਅੰਦਰ ਅਰਬ ਦੇਸ਼ਾਂ ਦੇ ਵਿੱਚ ਸਜ਼ਾ, ਅਗਰ ਕੋਈ ਬਲਾਤਕਾਰ ਦੇ ਮਾਮਲੇ 'ਚ ਹੈ, ਸਮੂਹਕ ਆ ਜਾਂ ਗੈਂਗ ਰੇਪ ਆ ਜਾਂ ਫਿਰ ਪਲੈਨਿੰਗ ਕੋਈ ਬਲਾਤਕਾਰ ਹੈ, ਤਾਂ ਉਹਦੇ ਵਿੱਚ ਉਹਦਾ ਅਪਰਾਧੀ ਦਾ ਸਿਰ ਕਲਮ ਕੀਤਾ ਜਾਂਦਾ ਲੋਕਾਂ ਦੇ ਸਾਹਮਣੇ, ਤਾਂ ਕਿ ਲੋਕਾਂ ਵਿੱਚ ਡਰ ਪੈਦਾ ਹੋਵੇ ਕਿ ਹਾਂ ਅਸੀਂ ਇਹੋ ਜਿਹੀ ਚੀਜ਼ਾਂ ਨੂੰ ਅੰਜਾਮ ਨਾ ਦਈਏ। ਅਤੇ ਸਾਊਦੀ ਵਿੱਚ ਬਲਾਤਕਾਰ ਦੀ ਸਜ਼ਾ ਇੱਕ ਸੈਂਡੇਟਿਵ ਦੇ ਨਾਮ ਨਾਲ ਬਲਾਤਕਾਰ ਕਰਨ ਵਾਲੇ ਨੂੰ ਚਲਾਉਣ ਤੋਂ ਬਾਅਦ ਇੱਕ ਜਨਤਕ ਸਿਰ ਕਲਮ ਕੀਤਾ ਜਾਂਦਾ, ਲੋਕਾਂ ਦੇ ਵਿੱਚ ਲਿਆ ਕੇ ਉਸਦਾ ਸਿਰ ਕਲਮ ਕੀਤਾ ਜਾਂਦਾ, ਤਾਂ ਕਿ ਲੋਕਾਂ ਵਿੱਚ ਖੌਫ ਪੈਦਾ ਹੋਵੇ ਕਿ ਅਸੀਂ ਇਹੋ ਜਿਹੀਆਂ ਘਟਨਾ ਬਾਰੇ ਸੋਚੀਏ ਤੱਕ ਨਾ। ਹਾਲਾਂਕਿ ਸਾਡੇ ਮੁਲਕ ਤਾਂ ਇਹੋ ਜਿਹੀਆਂ ਸਜ਼ਾਵਾਂ ਤੋਂ ਕਾਫੀ ਦੂਰ ਲੱਗਦਾ। ਹੁਣ ਛੇ ਨੰਬਰ 'ਤੇ ਆਪਾਂ ਉੱਤਰੀ ਕੋਰੀਆ ਦੀ ਗੱਲ ਕਰਾਂਗੇ। ਫਾਇਰ ਫਾਇਰਿੰਗ ਸਕੁਐਡ ਦੁਆਰਾ ਮੌਤ। ਉੱਤਰ ਉੱਤਰੀ ਕੋਰੀਆ ਦੇ ਵਿੱਚ ਅਗਰ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਲੋਕਾਂ ਦੇ ਵਿੱਚ ਖੜ੍ਹਾ ਕੇ ਉਸਦੇ ਸਿਰ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ ਨੇ।
ਫਾਇਰਿੰਗ ਕਰਕੇ ਉਸ ਨੂੰ ਮਾਰਿਆ ਜਾਂਦਾ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੀ ਦਰਦਨਾਕ ਮੌਤ ਇਸ ਅੰਜਾਮ ਦੀ ਸਜ਼ਾ। ਤੇ ਉੱਤਰ ਕੋਰੀਆ ਦੇ ਵਿੱਚ ਬਲਾਤਕਾਰੀਆਂ ਨੂੰ ਇਸ ਤਰ੍ਹਾਂ ਮੌਤ ਦੀ ਸਜ਼ਾ ਸੁਣਾਈ ਜਾਂਦੀ ਹੈ। ਤੇ ਹੁਣ ਆਪਾਂ ਨੰਬਰ ਸੱਤ ਤੇ ਗੱਲ ਕਰਾਂਗੇ ਅਫਗਾਨਿਸਤਾਨ ਦੀ। ਹਾਲਾਂਕਿ ਉੱਥੇ ਤਾਲਿਬਾਨ ਦਾ ਕਬਜ਼ਾ ਹੋ ਗਿਆ, ਪਰ ਉੱਥੇ ਵੀ ਇਹੀ ਸਜ਼ਾ ਕਿ ਸਿਰ ਵਿੱਚ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਜੋ ਬਲਾਤਕਾਰ ਦੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ। ਹਾਲਾਂਕਿ ਅਦਾਲਤ ਦੇ ਦਿੱਤੇ ਗਏ ਫੈਸਲੇ ਦੇ ਆਧਾਰ ਦੇ ਅੰਦਰ ਚਾਰ ਦਿਨਾਂ ਦੇ ਵਿੱਚ ਸਿਰ ਵਿੱਚ ਗੋਲੀ ਮਾਰਨ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਚਾਰ ਦਿਨਾਂ ਦੇ ਵਿੱਚ ਕੇਸ ਕਲੀਅਰ ਕਰ ਦਿੱਤਾ ਜਾਂਦਾ ਕਿ ਇਸ ਨੂੰ ਫਾਂਸੀ ਜਾਂ ਸਿਰ ਵਿੱਚ ਗੋਲੀ ਮਾਰਨ ਦੀ ਇਜਾਜ਼ਤ ਦਿੱਤੀ ਜਾਵੇ। ਨੰਬਰ ਅੱਠ ਦੀ ਗੱਲ ਕਰਾਂਗੇ ਮਿਸਰ। ਭਾਵੇਂ ਛੋਟੇ ਦੇਸ਼ ਨੇ, ਪਰ ਕਾਨੂੰਨ ਵਿਵਸਥਾ ਬਹੁਤ ਸਖਤ ਨੇ। ਮਿਸਰ ਦੇ ਵਿੱਚ ਵੀ ਇਹਦੀ ਇੱਕੋ ਹੀ ਇੱਕ ਸਜ਼ਾ, ਮੌਤ। ਤੇ ਮਿਸਰ ਦੇ ਵਿੱਚ ਕਈ ਥਾਵਾਂ ਵਿੱਚ ਇੱਕ ਆ ਜਿੱਥੇ ਫਾਂਸੀ ਦੀ ਫਾਂਸੀ ਦੇ ਕੇ ਮੌਤ ਦੇ ਥੋੜ੍ਹੇ ਪੁਰਾਣੇ ਢੰਗ ਦੀ ਪਾਲਣਾ ਕੀਤੀ ਜਾਂਦੀ ਹੈ, ਹੋਰ ਪੁਰਾਣੇ ਢੰਗਾਂ ਨਾਲ ਫਾਂਸੀ ਦਿੱਤੀ ਜਾਂਦੀ ਆ, ਜੋ ਉਹਨਾਂ ਦੇ ਪੁਰਾਣਕ ਕਾਨੂੰਨ ਨੇ ਉਸ ਦੇ ਆਧਾਰ 'ਤੇ ਫਾਂਸੀ ਦਿੱਤੀ ਜਾਂਦੀ ਹੈ। ਨੰਬਰ ਨੌ 'ਤੇ ਆਪਾਂ ਗੱਲ ਕਰਾਂਗੇ ਈਰਾਨ। ਈਰਾਨ ਦੇ ਵਿੱਚ ਵੀ ਇਹੀ ਕਾਨੂੰਨ ਆ ਕਿ ਇੱਕੋ ਇੱਕ ਸਜ਼ਾ, ਮੌਤ। ਈਰਾਨ ਦੇ ਵਿੱਚ ਬਲਾਤਕਾਰੀਆਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਕਈ ਵਾਰ ਫਾਂਸੀ ਅਤੇ ਕਈ ਵਾਰ ਕਥਿਤ ਤੌਰ 'ਤੇ ਲੋਕਾਂ ਸਾਹਮਣੇ ਉਸ ਆਦਮੀ ਨੂੰ ਖੜ੍ਹਾ ਕੇ, ਮੁਜਰਮ ਮੁਜਰਮ ਨੂੰ ਖੜ੍ਹਾ ਕੇ ਪੱਥਰ ਮਾਰ ਮਾਰ ਕੇ ਉਸ ਨੂੰ ਮਾਰਿਆ ਜਾਂਦਾ, ਦਰਦਨਾਕ ਮੌਤ ਦਿੱਤੀ ਜਾਂਦੀ ਆ, ਤਾਂ ਕਿ ਇਹੋ ਜਿਹੀਆਂ ਹਰਕਤਾਂ ਨੂੰ ਅੱਗੇ ਅੰਜਾਮ ਨਾ ਕੋਈ ਦੇ ਸਕੇ। ਅਤੇ ਹੁਣ ਅਸੀਂ ਨੰਬਰ ਦਸ 'ਤੇ ਗੱਲ ਕਰਾਂਗੇ ਅਮਰੀਕਾ ਦੀ। ਉੱਥੇ ਦੀ ਸਜ਼ਾ ਉਮਰ ਕੈਦ ਹੈ। ਇੱਥੇ ਇੱਕ ਦੋਸ਼ੀ ਬਲਾਤਕਾਰੀ ਲਈ ਆਮ ਸਜ਼ਾ ਦੀ ਗੱਲ 'ਤੇ ਨਿਰਭਰ ਕਰਦੀ ਹੈ ਕਿ ਉਹ ਮੁਕੱਦਮਾ ਰਾਜ ਜਾਂ ਸੰਘੀ ਮੁਕੱਦਮਾ ਵਾ ਜਾਂ ਕਾਨੂੰਨ ਦੇ ਅਧੀਨ ਆਉਂਦਾ ਜਾਂ ਫੈਡਰਲ ਕਾਨੂੰਨ ਦੇ ਅਧੀਨ ਆਉਂਦਾ। ਕੇਸਾਂ ਵਿੱਚ ਸਜ਼ਾਵਾਂ ਕੁਝ ਸਾਲਾਂ ਤੋਂ ਲੈ ਕੇ ਬਲਾਤਕਾਰ ਦੀ ਸਾਰੀ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਭਾਵੇਂ ਅਸੀਂ ਅਮਰੀਕਾ ਨੂੰ ਬਹੁਤ ਕਾਨੂੰਨ ਵਿਵਸਥਾ ਵਿੱਚ ਜਾਂ ਸਮਝਦੇ ਹਾਂ ਕਿ ਦੁਨੀਆ ਦੇ ਵਿੱਚ ਬਹੁਤ ਵੱਡੀ ਤਾਕਤ ਹੈ, ਪਰ ਉੱਥੇ ਵੀ ਅਜੇ ਦੀ ਸਜ਼ਾ ਉਮਰ ਕੈਦ ਹੀ ਆ, ਫਾਂਸੀ ਨਹੀਂ ਹੈਗੀ। ਹੁਣ ਆਪਾਂ ਗਿਆਰ੍ਹਵੇਂ ਨੰਬਰ 'ਤੇ ਗੱਲ ਕਰਾਂਗੇ ਰੂਸ ਦੀ, ਜੋ ਅਮਰੀਕਾ ਦਾ ਵਿਰੋਧੀ ਮੰਨਿਆ ਜਾਂਦਾ। ਤਿੰਨ ਤੋਂ ਵੀਹ ਸਾਲ ਵਿੱਚ ਰੂਸ ਵਿੱਚ ਬਲਾਤਕਾਰ ਨੂੰ ਆਮ ਤੌਰ 'ਤੇ ਤਿੰਨ ਤੋਂ ਛੇ ਸਾਲਾਂ ਦੀ ਸ ਅਗਰ ਤਿੰਨ ਤੋਂ ਛੇ ਸਾਲਾਂ ਦੀ ਉਮਰ ਵਿੱਚ ਇਹ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਉਮਰ ਕੈਦ ਦੇ ਵਿੱਚ ਬਦਲੀ ਜਾਂਦੀ ਆ। ਸਥਿਤੀ ਦੇ ਆਧਾਰ 'ਤੇ ਜੇਲ੍ਹ ਦੀ ਮਿਆਦ ਦਸ ਸਾਲ ਤੱਕ ਵਧਾਈ ਜਾ ਸਕਦੀ ਹੈ, ਅਗਰ ਛੋਟੇ ਇਹੋ ਜਿਹੇ ਕੇਸ ਆਉਂਦੇ ਨੇ, ਪਰ ਅਗਰ ਵੱਡੇ ਕੇਸ ਆਉਂਦੇ ਉਸ ਦੀ ਸਜ਼ਾ ਵੀ ਮੌਤ ਹੈ। ਹੁਣ ਬਾਰ੍ਹਵੇਂ ਨੰਬਰ 'ਤੇ ਗੱਲ ਕਰਦੇ ਹਾਂ ਇਜ਼ਰਾਈਲ ਦੀ। ਇਜ਼ਰਾਈਲ ਦੇ ਵਿੱਚ ਸੋਲਾਂ ਸਾਲ ਤੱਕ ਉਮਰ ਕੈਦ ਹੈ ਅਤੇ ਜੇਕਰ ਕੋਈ ਔਰਤ ਨਾਲ ਬਲਾਤਕਾਰ ਕਰਨ ਦਾ ਦੋਸ਼ੀ ਪਾਇਆ ਜਾਂਦਾ, ਸੋਲਾਂ ਸਾਲ ਦੀ ਸਜ਼ਾ ਹੋ ਸਕਦੀ ਹੈ। ਅਤੇ ਬਲਾਤਕਾਰ ਉਹਨਾਂ ਦੀ ਪਰਿਭਾਸ਼ਾ ਵਿੱਚ ਕਾਫੀ ਸੰਮਿਲਿਤ ਹੈ ਅਤੇ ਜਿਨਸੀ ਹਮਲੇ ਹੋਰ ਰੂਪਾਂ ਦੇ ਧਿਆਨ ਵਿੱਚ ਵੀ ਰੱਖਦੇ ਹੋਏ ਉਹ ਆਪਣੇ ਆਧਾਰ 'ਤੇ ਫੈਸਲੇ ਕਰਦੇ ਨੇ। ਹੁਣ ਤੇਰ੍ਹਵੇਂ ਨੰਬਰ 'ਤੇ ਆਉਂਦਾ ਫਰਾਂਸ। ਇਸ ਵਿੱਚ ਪੰਦਰਾਂ ਸਾਲ ਦੀ ਸਜ਼ਾ ਦਿੱਤੀ ਜਾਂਦੀ ਹੈ।
ਤੇ ਹੁਣ ਅਗਰ ਅਸੀਂ ਗੱਲ ਕਰਦੇ ਹਾਂ ਫਰੈਂਚ ਫਰੈਂਚ ਦੀ ਗੱਲ ਕਰਦੇ ਹਾਂ, ਫਰੈਂਚ ਬਲਾਤਕਾਰ ਲਈ ਪੰਦਰਾਂ ਸਾਲ ਦੀ ਸਜ਼ਾ ਸੁਣਾਉਂਦਾ, ਜਿਸ ਨੂੰ ਨੁਕਸਾਨ ਤੇ ਬੇਰਹਿਮੀ ਦੀ ਹੱਦ ਤੱਕ ਆਧਾਰ ਤੇ ਤੀਹ ਸਾਲ ਜਾਂ ਉਮਰ ਕੈਦ ਦੀ ਤੱਕ ਵਧਾਇਆ ਜਾ ਸਕਦਾ ਹੈ। ਤੇ ਚੌਦ੍ਹਵੇਂ ਨੰਬਰ ਤੇ ਆਉਂਦਾ ਜੀ ਨਾਰਵੇ, ਚਾਰ ਤੋਂ ਪੰਦਰਾਂ ਸਾਲ ਤੱਕ ਦੀ ਸਜ਼ਾ। ਸਹਿਮਤੀ ਤੋਂ ਬਿਨਾਂ ਜਾਂ ਕਿਸੇ ਵੀ ਕਿਸਮ ਦੇ ਜਿਨਸੀ ਵਿਵਹਾਰ ਨਾਰਵੇ ਵਿੱਚ ਆਉਂਦਾ ਹੈ ਤਾਂ ਅਪਰਾਧੀ ਨੂੰ ਚਾਰ ਤੋਂ ਲੈ ਕੇ ਪੰਦਰਾਂ ਸਾਲਾਂ ਦੀ ਮਿਆਦ ਲਈ ਜੇਲ੍ਹ ਵਿੱਚ ਸੁੱਟਿਆ ਜਾ ਸਕਦਾ। ਇਹ ਨਿਰਭਰ ਕਰਦਾ ਕਿ ਅਪਰਾਧ ਕਿੰਨਾ ਘਿਨਾਉਣਾ ਹੈ, ਉਸਦੇ ਅਪਰਾਧ ਦੇ ਸਿਰ 'ਤੇ ਉਸ ਨੂੰ ਸਜ਼ਾ ਸੁਣਾਈ ਜਾਂਦੀ ਹੈ। ਤੇ ਇਹ ਸੀ ਉਹ ਦੇਸ਼, ਇਹ ਉਹ ਪੰਦਰਾਂ ਦੇਸ਼, ਚੌਦਾਂ ਪੰਦਰਾਂ ਦੇਸ਼ ਜਿਨ੍ਹਾਂ ਬਾਰੇ ਅਸੀਂ ਤੁਹਾਨੂੰ ਦੱਸਿਆ ਕਿ ਇੱਥੇ ਕਾਨੂੰਨ ਕੀ ਹੈ। ਪਰ ਹੁਣ ਅਸੀਂ ਆਪਣੇ ਭਾਰਤ 'ਤੇ ਆ ਜਾਂਦੇ ਹਾਂ ਤੇ ਸਾਡੀ ਕਾਨੂੰਨ ਵਿਵਸਥਾ ਕਿੱਥੇ ਖੜ੍ਹੀ ਹੈ। ਹੁਣ ਨਿੱਤ ਅਸੀਂ ਅਖਬਾਰਾਂ ਦੇਖ ਲਓ ਜਾਂ ਟੀ ਵੀ ਚੈਨਲਾਂ 'ਤੇ ਦੇਖ ਲਓ, ਕਿਤੇ ਕਿਸੇ ਧੀ ਨੂੰ ਬੇਪਤ ਕੀਤਾ ਜਾਂਦਾ। ਕਦੇ ਇੱਕ ਪਿੱਛੇ ਜਿਹੇ ਮੈਂ ਮੋਬਾਇਲ 'ਤੇ ਖਬਰ ਵੀ ਦੇਖੀ ਕਿ ਇੱਕ ਕੁੜੀ ਰਸਤੇ 'ਤੇ ਜਾ ਰਹੀ ਆ ਅਤੇ ਛੇ ਸੱਤ ਆ ਜੋ ਇੱਕ ਸਮਝ ਲਓ ਕੁੱਤੇ ਨੇ, ਹਵਸ ਦੇ ਭੁੱਖੇ, ਉਹਦੇ ਮਗਰ ਕਦੇ ਤਾਂ ਉਹ ਕੁੜੀ ਦੀ ਸਕੂਟਰੀ 'ਤੇ ਜਾਂਦੀ ਨੂੰ ਲੱਤਾਂ ਮਾਰਦੇ ਨੇ, ਕਦੇ ਉਹਨੂੰ ਸਿੱਟਣ ਦੀ ਕੋਸ਼ਿਸ਼ ਕਰਦੇ ਨੇ, ਤੰਗ ਕਰਦੇ ਨੇ, ਪਰ ਸੇਫ ਨਹੀਂ ਇੱਥੇ ਕੁਛ। ਅਤੇ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਕਿ ਸਾਡੇ ਮੁਲਕ ਵਿੱਚ ਇਹੋ ਜਿਹਾ ਕਾਨੂੰਨ ਬਣੇ ਕਿ ਇਹੋ ਜਿਹੇ ਦੋਸ਼ੀਆਂ ਨੂੰ ਚੌਂਕ 'ਚ ਖੜ੍ਹਾ ਕੇ ਫਾਂਸੀ ਦਿੱਤੀ ਜਾਵੇ ਜਾਂ ਫਿਰ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਜਾਣ ਜਾਂ ਪੱਥਰ ਜਾ ਕੇ ਮਾਰ ਕੇ ਮਾਰਿਆ ਜਾਵੇ, ਤਾਂ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਹੋਵੇ ਕਿ ਹਾਂ, ਇਹੋ ਜਿਹੇ ਜੁਰਮ ਦੀ ਸਜ਼ਾ ਮੌਤ ਹੋ ਸਕਦੀ ਹੈ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ, ਕਿਉਂਕਿ ਇੱਥੇ ਅਸੀਂ ਆਪਣੀਆਂ ਧੀਆਂ ਭੈਣਾਂ ਦੀ ਰਾਖੀ ਕਰਨੀ ਆ, ਧੀਆਂ ਭੈਣਾਂ ਨੂੰ ਬੇਪਤ ਹੋਣ ਤੋਂ ਬਚਾਉਣਾ। ਤੇ ਇੱਕ ਮੇਰਾ ਮੈਸੇਜ ਹੈ, ਸੁਨੇਹਾ ਛੋਟਾ ਜਿਹਾ, ਕਿ ਆਪਣੇ ਧੀਆਂ ਪੁੱਤਾਂ ਨੂੰ ਇਸ ਤਰ੍ਹਾਂ ਬਣਾਓ ਕਿ ਉਹ ਹਰ ਇੱਕ ਧੀ ਭੈਣ ਦੀ ਇੱਜ਼ਤ ਕਰਨ ਅਤੇ ਉਹਦੀ ਅਗਰ ਉਹ ਕਿਸੇ ਦੀ ਧੀ, ਚਾਹੇ ਉਹ ਭਾਵੇਂ ਕਿਸੇ ਦੀ ਆ, ਕਿਸੇ ਦੁਸ਼ਮਣ ਦੀ ਵੀ ਆ, ਉਹ ਮੁਸ਼ਕਲ 'ਚ ਆਉਂਦੀ ਹੈ ਤਾਂ ਉਸਦੀ ਮਦਦ ਜ਼ਰੂਰ ਕਰਨ। ਆਪਣੇ ਧੀਆਂ ਪੁੱਤਾਂ ਨੂੰ ਇਸ ਤਰ੍ਹਾਂ ਤੁਸੀਂ ਆਪਣੇ ਸਮਾਜ ਦੇ ਵਿੱਚ ਵਿਚਾਰੋ ਕਿ ਉਹ ਇਹੋ ਜਿਹੇ ਮਾਮਲਿਆਂ ਦੇ ਵਿੱਚ ਧੀ ਦੀ ਰਾਖੀ ਕਰ ਸਕਣ। ਅਤੇ ਮੈਂ ਤਾਂ ਕਹਿੰਦਾ ਹੁਣ ਪੰਜਾਬ ਦੇ ਵਿੱਚ ਭਾਵੇਂ ਭਾਰਤ ਦੇ ਵਿੱਚ ਅਜਿਹਾ ਸਿਸਟਮ ਹੋਣ ਵਾਲਾ ਕਿ ਜਿਸ ਘਰ ਧੀ ਆ ਉਸ ਧੀ ਦੇ ਵਿੱਚ ਕੋਲ ਅਸਲਾ ਹੋਣਾ ਜ਼ਰੂਰੀ ਹੋ ਜਾਣਾ, ਕਿਉਂਕਿ ਜਿਹੋ ਜਿਹੇ ਹਾਲਾਤ ਨੇ, ਜਿਹੋ ਜਿਹੇ ਕੁੱਤੇ ਘਿਨਾਉਣੇ ਕੰਮ ਹੋ ਰਹੇ ਨੇ, ਤਾਂ ਧੀਆਂ ਦੇ ਹੱਥ ਸਾਨੂੰ ਹਥਿਆਰ ਦੇਣੇ ਪੈਣੇ ਆ ਕਿ ਤੁਸੀਂ ਆਪਣੀ ਰੱਖਿਆ ਆਪ ਕਰ ਸਕੋ। ਬਾਕੀ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।